ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਖਾਸ ਕਰ ਭਗਵੰਤ ਮਾਨ ਜੀ ਨੂੰ, ਕਿ ਮੱਤੇਵਾੜੇ ਜੰਗਲ ਦੇ ਵਿੱਚ ਜਿਹੜਾ ਤੁਸੀਂ ਫੈਸਲਾ ਲਿਆ ਸੀ ਇੰਡਸਟਰੀ ਲਾਉਣ ਦਾ, ਅੱਜ ਤੁਸੀਂ ਵਾਪਸ ਲਿਆ। ਔਰ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਕਿ ਵਾਪਸ ਲਓ। ਕੁਦਰਤੀ ਸਾਡੇ ਜਿਹੜੇ ਜੰਗਲ ਨੇ, ਇਹਨਾਂ ਨੂੰ ਉਜਾੜਨਾ ਨਹੀਂ ਚਾਹੀਦਾ। ਰੁੱਖ ਦੀ ਅੱਗੇ ਬਹੁਤ ਘਾਟ ਹੈ। ਪਰ ਉਹਦੇ ਨਾਲ ਦੀ ਨਾਲ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜਾ ਇੰਡਸਟਰੀ ਪਾਰਕ ਤੁਸੀਂ ਟੈਕਸਟਾਈਲ ਇੰਡਸਟਰੀ ਪਾਰਕ ਉੱਥੇ ਬਣਾਉਣਾ ਚਾਹੁੰਦੇ ਹੋ, amritsar ਟੈਕਸਟਾਈਲ ਦੀ ਹੱਬ ਰਿਹਾ ਹੈ। ਬਾਰਡਰ ਏਰੀਏ ਤੇ ਕੋਈ ਇੰਡਸਟਰੀ ਨਹੀਂ। ਇੰਡਸਟਰੀ amritsar ਦੀ ਤਕਰੀਬਨ ਉਜੜਦੀ ਜਾ ਰਹੀ ਹੈ, 84 ਤੋਂ ਲਗਾਤਾਰ ਹੀ ਘਟਦਾ ਜਾ ਰਿਹਾ। ਹੁਣ ਵੀ ਬੜਾ ਫਰਕ ਪਿਆ। ਇੰਪੋਰਟ ਐਕਸਪੋਰਟ ਬੰਦ ਹੋਣ ਦੇ ਨਾਲ ਸਾਡਾ ਜਿਹੜਾ ਮਜੀਠ ਮੰਡੀ ਸੀ, ਉਹਦੇ ਤੇ ਬਹੁਤ ਵੱਡਾ ਅਸਰ ਹੋਇਆ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਬਾਰਡਰ ਏਰੀਏ ਤੇ ਇੰਡਸਟਰੀ ਲੈ ਕੇ ਆਓ, ਇੰਡਸਟਰੀ ਪਾਰਕ ਬਣਾਓ। ਸਾਡੇ ਕੋਲ ਬੇਰੁਜ਼ਗਾਰੀ ਵੀ ਬਹੁਤ ਜ਼ਿਆਦਾ ਹੈ ਇੱਥੇ, ਗਰੀਬੀ ਵੀ ਬਹੁਤ ਜ਼ਿਆਦਾ ਹੈ ਔਰ ਜ਼ਿਮੀਂਦਾਰ ਵੀ ਬਹੁਤ ਗਰੀਬ ਤੋਂ ਗਰੀਬ ਇਸ ਏਰੀਏ 'ਚ ਰਹਿ ਰਿਹਾ, ਕਿੱਲੇ ਕਿੱਲੇ ਦੋ ਦੋ ਕਿੱਲੇ ਵਾਲਾ। ਮਜ਼ਦੂਰ ਵੀ ਬਾਹਰ ਜਾ ਕੇ ਬਾਹਰਲੇ ਪ੍ਰਦੇਸ਼ਾਂ ਦੇ ਵਿੱਚ ਮਜ਼ਦੂਰੀ ਕਰ ਰਹੇ ਆ। ਮੇਰੀ ਬੇਨਤੀ ਹੈ, ਹਰਿਮੰਦਰ ਸਾਹਿਬ ਤੁਸੀਂ ਮੱਥਾ ਟੇਕਣ ਆਉਂਦੇ ਜੀ, ਪਰ ਇਹ ਗਿਲਾ ਵੀ ਹੈ ਸਾਡਾ ਕਿ ਜਿੰਨੇ ਵੀ ਤੁਸੀਂ ਲੋਕ ਉਧਰੋਂ ਮਾਲਵੇ ਵੱਲੋਂ, ਜੀ ਸਦਕੇ ਤੁਸੀਂ ਬਣੋ, ਤੁਹਾਨੂੰ ਇਹ ਕੁਦਰਤ ਵੱਲੋਂ ਬਖਸ਼ਿਸ਼ ਹੈ, ਪਰ ਤੁਸੀਂ ਜਦੋਂ ਫੈਸਲਾ ਲੈਂਦੇ ਜੇ, ਸਾਨੂੰ ਹਮੇਸ਼ਾ ਅੱਖੋਂ ਪਰੋਖੇ ਕਰਦੇ ਜੇ। ਜੇ ਤੁਸੀਂ ਬਜਟ ਦੇ ਵਿੱਚ ਫੈਸਲਾ ਲਿਆ, ਉਹਦੇ 'ਚ ਸਾਨੂੰ amritsar ਨੂੰ ਕੁਝ ਨਹੀਂ ਦਿੱਤਾ, ਜਦ ਕਿ ਸਭ ਤੋਂ ਵੱਡਾ ਟੂਰਿਸਟ ਸਿਟੀ ਹਿੰਦੁਸਤਾਨ ਦਾ amritsar ਹੈ, 1.25 ਲੱਖ ਟੂਰਿਸਟ ਰੋਜ਼ ਆਉਂਦਾ, ਉਹਦੇ 'ਚ ਸਾਨੂੰ ਕੁਝ ਨਹੀਂ ਮਿਲਿਆ। ਜੇ ਤੁਸੀਂ ਫਲਾਈਟਾਂ ਦੀ ਗੱਲ ਕੀਤੀ ਅੰਤਰਰਾਸ਼ਟਰੀ ਚਲਾਉਣ ਦੀ, ਤੇ ਉਹ ਤੁਸੀਂ ਮੋਹਾਲੀ ਦੀ ਕੀਤੀ, ਜਦ ਕਿ amritsar ਸਭ ਤੋਂ ਪੁਰਾਣਾ 1930 ਦੀ ਹਵਾਈ ਅੱਡਾ ਬਣਿਆ ਹੈ, ਤੁਹਾਨੂੰ ਦੱਸ ਦੇਣਾ ਚਾਹੁੰਦੇ, ਅੰਗਰੇਜ਼ਾਂ ਦੇ ਸਮੇਂ ਦਾ। ਉਸ ਤੋਂ ਬਾਅਦ ਸਮੇਂ-ਸਮੇਂ ਤੇ ਕਦੀ ਚੱਲ ਗਈਆਂ, ਕਦੀ ਰਹਿ ਗਈਆਂ। 1960 ਚ ਪਹਿਲੀ ਕਾਬਲ ਦੀ ਫਲਾਈਟ ਇੱਥੋਂ ਚੱਲੀ ਸੀ। ਸੋ ਮੇਰਾ ਮਕਸਦ ਕਹਿਣ ਦਾ ਹੈ ਕਿ ਗੁਰੂ ਨਗਰੀ ਹੈ, ਤੁਸੀਂ ਇੱਥੋਂ ਆ ਕੇ ਕਹਿੰਦੇ ਜੇ ਕਿ ਸਾਡੇ ਤੇ ਅਪਾਰ ਕਿਰਪਾ ਹੈ ਗੁਰੂ ਸਾਹਿਬ ਦੀ, ਤੇ ਗੁਰੂ ਸਾਹਿਬ ਦੇ ਜਿਹੜੇ ਇੱਥੇ ਲੋਕ ਰਹਿੰਦੇ ਨੇ, ਜਿਹੜੇ ਇਸ ਨਗਰੀ ਨੂੰ ਸੇਵਾਦਾਰ ਨੇ, ਤੇ ਉਹਨਾਂ ਦਾ ਖਿਆਲ ਭਾਈ ਕਿਹਨੇ ਰੱਖਣਾ ਹੈ? ਸੋ ਮੈਂ ਪੁਰਜੋਰ ਮੰਗ ਕਰਦਾ ਕਿ ਕਿਰਪਾ ਕਰਕੇ amritsar ਬਾਰਡਰ ਏਰੀਏ ਦੇ ਉੱਤੇ ਤੁਸੀਂ ਇੰਡਸਟਰੀ ਲੈ ਕੇ ਆਓ, ਤੁਸੀਂ ਇੱਥੇ ਇੰਡਸਟਰੀ ਲਾਓ। ਅੰਤਰਰਾਸ਼ਟਰੀ ਏਅਰਪੋਰਟ ਇੱਥੇ ਹੈ, ਵਧੀਆ ਸਟੇਸ਼ਨ ਇੱਥੇ ਬਣਿਆ ਹੈ, ਗੱਡੀਆਂ ਦਾ ਆਵਾਜਾਈ ਵੀ ਇੱਥੇ ਹੈ, ਨੈਸ਼ਨਲ ਹਾਈਵੇ ਸਾਰੇ ਇਹਨੂੰ ਅਟੈਚ ਕਰਦੇ ਆ। ਅਸੀਂ ਪਠਾਨਕੋਟ ਤੋਂ ਜੰਮੂ ਕਸ਼ਮੀਰ ਨੂੰ ਵੀ ਫੀਡ ਕਰਦੇ ਆ, ਅਸੀਂ ਬਠਿੰਡਾ ਇੱਧਰ ਏਰੀਏ ਨੂੰ ਵੀ ਫੀਡ ਕਰਦੇ ਆ। ਵੱਡੇ ਜਿਹੜੇ ਐਕਸਪ੍ਰੈਸ ਵੇ ਵੀ ਇੱਥੇ ਇੱਕ ਨਵਾਂ ਆ ਰਿਹਾ, Delhi ਕਟੜਾ ਐਕਸਪ੍ਰੈਸ ਵੇ। ਸੋ ਮੇਰਾ ਕਹਿਣ ਦਾ ਮਕਸਦ ਇਹ ਹੈ, ਚੰਗੇ ਹੋਟਲ ਵੀ ਹੈਗੇ ਆ 5 ਸਟਾਰ, ਹਸਪੀਟਲ ਵੀ ਕਮੀ ਹੈਗੀ ਹੈ, ਉਹਦੀ ਮੰਗ ਤੁਹਾਨੂੰ ਅਗਲੀ ਗੱਲ 'ਚ ਰੱਖਾਂਗੇ, ਪਰ ਹਸਪੀਟਲ ਦਾ ਸਿਸਟਮ ਵੀ ਇੱਥੇ ਹੈਗਾ ਮੈਡੀਕਲ ਦਾ। ਮੇਰੀ ਬੇਨਤੀ ਹੈ ਕਿ ਕਿਰਪਾ ਕਰਕੇ ਜਿਹੜੀ ਇੰਡਸਟਰੀ ਪਾਰਕ ਤੁਸੀਂ ਉੱਥੇ ਅੱਜ ਫੈਸਲਾ ਲਿਆ ਕੈਂਸਲ ਕਰਦਾ, ਉਹ amritsar ਨੂੰ ਦਿੱਤਾ ਜਾਵੇ। ਅਸੀਂ ਉਡੀਕ ਕਰਾਂਗੇ ਕਿ ਤੁਸੀਂ ਅੱਜ ਆਏ ਜੇ, ਅੱਜ ਤੁਸੀਂ ਆਪਣੇ ਵਿਆਹ ਤੋਂ ਬਾਅਦ ਪਹਿਲੀ ਵਾਰੀ ਨਤਮਸਤਕ ਹੋਣ ਆਏ ਹਰਿਮੰਦਰ ਸਾਹਿਬ, ਕੋਈ ਗੱਲ ਨਹੀਂ ਕਰਦੇ, ਪਰ ਜਦੋਂ ਅਗਲੀ ਵਾਰੀ ਆਓਗੇ, ਅਸੀਂ ਆਸ ਕਰਾਂਗੇ ਕਿ ਕੋਈ ਨਾ ਕੋਈ ਅਨਾਉਂਸਮੈਂਟ amritsar ਵਾਸਤੇ ਲੈ ਕੇ ਆਓਗੇ। ਤੇ ਜੇਕਰ ਤੁਸੀਂ ਇਹ ਨਹੀਂ ਕਰੋਗੇ ਤੇ ਫਿਰ ਅਗਲਾ ਪ੍ਰੋਗਰਾਮ amritsar ਵਾਲੇ ਤੁਹਾਨੂੰ ਜ਼ਰੂਰ ਦੱਸਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।